ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਨਵੇਂ ਵਲੌਗ ਦੇ ਵਿੱਚ। ਅੱਜ ਵਧੀਆ ਝੱਟ ਲਾਤੀ ਇਹਨਾਂ ਦੇ ਮੈਂ। ਬਹੁਤ ਟਾਈਮ ਹੋ ਗਿਆ ਬੁਰਸ਼ ਲਾ ਕੇ ਨਵਾਈਆਂ ਨਹੀਂ ਸੀਗੀਆਂ। ਉੱਦਾਂ ਮੈਂ ਪਾਣੀ ਛਿੜਕ ਦਿੰਦਾ ਹੁੰਦਾ ਸੀਗਾ ਜ਼ਰੂਰ ਇਹਨਾਂ ਤੇ, ਪਰ ਬੁਰਸ਼ ਨਹੀਂ ਮਾਰਿਆ ਸੀਗਾ। ਅੱਜ ਨਵੇਂ ਬੁਰਸ਼ ਦਾ ਮੈਂ ਵਧੀਆ ਲਾਹਾ ਲਿਆ, ਘੰਟਾ ਲਾਤਾ। ਪਹਿਲਾਂ ਤਾਂ ਸਾਡੇ ਨਾ ਆਹ ਗੇਟ ਵਾਲ ਹੁੰਦਾ ਸੀ, ਟੈਂਕੀ 'ਚੋਂ ਪਾਣੀ ਆਈ ਜਾਂਦਾ ਸੀ। ਇਹਦੀ ਹੁਣ ਪਾਈਪ ਲਿਆ ਕੇ ਨਵੀਂ ਪਾਉਣ ਵਾਲੀ, ਇਹ ਛੋਟੀ ਹੈ, ਮੋਟਰ ਚਲਾ ਕੇ ਨਵਾਉਣੀ ਪੈਂਦੀਆਂ ਨੇ। ਮੋਟਰ ਚਲਾ ਕੇ ਜਦੋਂ ਨਵਾਉਣੇ ਆ ਨਾ, ਪਾਣੀ ਬਾਹਲਾ ਡੁੱਲਦਾ, ਫਿਰ ਆਪ ਨੂੰ ਚਿੱਤ ਕਾਹਲੀ ਜਿਹੀ ਲੱਗਿਆ ਰਹਿੰਦਾ ਵੀ ਪਾਣੀ ਬਾਹਲਾ ਡੁੱਲਦਾ, ਛੇਤੀ ਕਰ ਛੇਤੀ ਕਰ। ਬਹੁਤ ਜ਼ਿਆਦਾ ਕਾਹਲੀ ਜਿਹੀ ਚ ਨਵਾਈਆਂ ਨੇਗੀਆਂ। ਬਾਕੀ ਇਹਦੇ ਆ ਪਟਾ ਜਿਹਾ ਪਾਤਾ ਸੀ ਗੋਰੀ ਵਾਲਾ, ਗੋਰੀ ਨੇ ਤੋੜਤਾ ਸੀਗਾ, ਇਹਦੇ ਪਾਤਾ ਇਹ। ਬਾਕੀ 2-4 ਮਿੰਟ ਹੋਰ ਖੁੱਲੀਆਂ ਛੱਡਾਂਗੇ, ਬੰਨਾਂਗੇ ਹੁਣ। ਹਟ ਜਾ, ਇਹਦਾ ਜਮੀ ਨਹੀਂ ਚੱਲਦੀ ਹੈਗੀ, ਇਹਨੂੰ ਤਾਂ ਪਤਾ ਨਹੀਂ ਕਿਉਂ। ਮੋਟਿਆ ਹਟ ਜਾ ਓਏ। ਆਹ ਫਰਸ਼ ਫੁਰਸ਼ ਮੈਂ ਵਧੀਆ ਧੋਤੇ ਅੱਜ। ਅੱਜ ਸਵੇਰੇ ਸਵੇਰੇ ਤਾਂ ਧੁੱਪ ਬਹੁਤ ਕਰੜੀ ਕੱਢੀ ਸੀਗੀ, ਹੁਣ ਫੇਰ ਬੱਦਲਬਾਈ ਜੀ ਹੋ ਗਈ। ਦੇਖਦੇ ਹਾਂ ਕਿੱਦਾਂ ਦਾ ਮੌਸਮ ਰਹਿੰਦਾ, ਕਿੱਦਾਂ ਦਾ ਨਹੀਂ। ਬਾਕੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਭਰਾ ਸਾਰੇ, ਜਿਹੜੇ ਕਮੈਂਟ ਕਰਦੇ ਹੁੰਦੇ ਹੈਗੇ ਬਾਈ ਸੰਗਲ ਚੱਕ ਦਿਆ ਕਰੋ, ਸੰਗਲ ਕੱਢ ਦਿਆ ਕਰੋ ਗਲਾਂ ਦੇ ਵਿੱਚੋਂ। ਸੰਗਲ ਬਾਈ ਫਿਰ ਇਹ ਪਵਾਉਂਦੀਆਂ ਨਹੀਂ ਛੇਤੀ, ਅਲਕਤ ਮੰਨਦੀਆਂ ਨੇ ਸੰਗਲ ਪਵਾਉਣ ਤੋਂ। ਇੱਧਰ ਹੀ ਆ ਜਾ, ਉੱਧਰ ਨਾ ਮਾਰੀ ਸਾਲ ਹੁਣ, ਇੱਧਰ ਆ ਜਾ, ਇੱਧਰ ਜਾ, ਉੱਧਰ ਮਾਰ ਫਿਰ, ਮਾਰ ਮਾਰ। ਇਹ ਐਂ ਗਿੱਜ ਗਿਝਾਤਾ ਇਹਨਾਂ ਨੇ। ਇਹ ਇਹਨਾਂ 'ਚੋਂ ਕੋਈ ਨਾ ਕੋਈ ਝੋਟੀਆਂ 'ਚੋਂ ਟੱਕਰ ਮਾਰਦੀ ਆ, ਉਹ ਖੁਰਲੀ 'ਚ ਚੜ ਜਾਂਦਾ, ਖੁਰਲੀ 'ਚੋਂ ਇੱਧਰ ਮਾਰਦਾ ਸਾਲ। ਬੈਤੀ ਦਾ ਬਹੁਤ ਆ ਇਹ। ਹਾਂ, ਬਾਕੀ ਗਾਂ ਦੇ ਵੀ ਟੀਕਾ ਭਰਾਤਾ ਸੀਗਾ ਬਾਈ, HF imported ਆ ਕੋਈ ਟੀਕਾ ਦੇਖਣ ਵਾਲਾ ਟੀਕਾ ਇੱਥੇ ਪਿਆ ਹੋਊ ਕਿਤੇ। ਟੀਕਾ ਦੇਖ ਕੇ ਮੈਂ ਅੱਜ ਆਥਣੇ ਤੱਕ ਵੀਡੀਓ ਪਾ ਦੂੰਗਾ ਕੋਈ। ਬਾਕੀ ਸੰਗਲਾਂ ਦਾ ਤਾਂ ਇਹੀ ਆ ਬਾਈ, ਪਵਾਉਂਦੀਆਂ ਨਹੀਂ ਹੈਗੀਆਂ, ਬਾਅਦ ਵਿੱਚ ਗਲਾਂ ਦੇ ਵਿੱਚ ਅਲਕਤ ਮੰਨਦੀਆਂ ਨੇ। ਫਿਰ ਤਾਂ ਇਹਨਾਂ ਨੂੰ ਐ ਹੁੰਦਾ ਵੀ ਹੁਣ ਨਾ ਸਾਨੂੰ ਇਹ ਆ ਰੁਕ ਗਿਆ, ਰੁਕ ਗਿਆ ਕੰਜਰ ਦਾ। ਬਾਹਲੇ ਵਾਰੀ ਸਿੱਧਾ ਇਹ ਢੋਲ 'ਚ ਵੀ ਵੱਜਿਆ, ਬਹੁਤ ਵਾਰੀ ਵੱਜਿਆ। ਚੰਨੋ ਹੋਣੀ ਆ ਗੋਰੀ, ਆਹਾ ਹਾ ਡਿੱਗ ਪਿਆ। ਮੇਥੇ ਪਾਏ ਹੋਏ ਸੀ ਸੁੱਕਣੇ ਕਾਫੀ ਸਾਰੇ, ਅੱਧੇ ਡੋਲਤੇ ਨੇ, ਅੱਧੇ ਖਾ ਗਿਆ, ਸਾਰੇ ਹਾਲ ਖਰਾਬ ਜੇ ਕਰਤੇ, ਖੁੱਲੇ ਫਿਰਦੇ ਨੇ। 4-5 ਦਿਨ ਹੋ ਗਏ ਮੱਥਾ ਮਾਰਦਿਆਂ ਨੂੰ ਉਹਨਾਂ ਦੇ, ਅੱਜ ਦਾਲ ਆ ਗਿਆ, ਸਾਰੇ ਹਾਲ ਖਰਾਬ ਜੇ ਕਰ ਗਿਆ। ਬਾਕੀ ਬਈ ਫੇਸਬੁੱਕ ਤੇ ਵੀਡੀਓ ਆਈ ਜਾਂਦੀ ਹੈ ਰੋਜ਼, YouTube ਤੇ ਵੀ, ਤੇ ਜਰੂਰ ਸਾਰੇ ਭਰਾ ਲਾਈਕ ਸ਼ੇਅਰ ਕਰਿਆ ਕਰੋ। PDFA ਮੇਲਾ ਆ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਉੱਥੇ ਆਪਾਂ ਜਾ ਰਹੇ ਹਾਂਗੇ। ਸਾਡੇ ਪਿੰਡ ਦੀ ਵੀ ਇੱਕ ਝੋਟੀ ਲੈ ਕੇ ਜਾਣ ਦੀ ਸਲਾਹ ਹੈਗੀ ਹੈਗੀ, ਬਾਕੀ ਦੇਖਦੇ ਆਂ, ਵਿਆਹਾਂ ਜਾਂ ਚ ਕਰਕੇ ਦਿੱਕਤ ਜੀ ਪੈ ਸਕਦੀ ਹੈ। ਵੈਸੇ ਮੈਂ ਤਾਂ ਪੱਕਾ ਜਾਊਂਗਾ ਹੀ। ਝੋਟੀ ਦਾ ਕੁਛ ਆਪਾਂ ਕਹਿ ਨਹੀਂ ਸਕਦੇ, ਝੋਟੀ ਸੁਨੱਖੀ ਆ, ਵਧੀਆ, 13-14 ਮਹੀਨਿਆਂ ਦੀ ਉਮਰ ਆ ਉਹਦੀ ਸਾਰੀ, ਬਹੁਤ ਸੋਹਣੀ ਆ, ਪੋਜੀਸ਼ਨ ਆ ਸਕਦੀ ਆ ਜੇ ਵਧੀਆ ਉਹਦੀ ਹੁਣ ਵਧੀਆ ਉਹਦੀ ਉਹ ਕਰੀ ਜਾਵੇ ਨਾ, ਗਰੂਮਿੰਗ ਵਗੈਰਾ ਵਧੀਆ ਕਰੀ ਜਾਵੇ, ਟ੍ਰਿਮਿੰਗ, ਤੇ ਵਧੀਆ ਦੇਖਦੇ ਹਾਂ। ਬਾਕੀ PDFA ਮੇਲੇ ਦੇ ਵਿੱਚ ਐਤਕੀ ਕੰਪੀਟੀਸ਼ਨ ਬਹੁਤ ਜ਼ਿਆਦਾ ਤਕੜਾ ਹੋਣ ਵਾਲਾ ਹੈ, ਕਿਉਂਕਿ ਐਤਕੀ ਇਹਨਾਂ ਨੇ ਕੰਮ ਬਹੁਤ ਵੱਡੇ ਲੈਵਲ ਤੇ ਕਰਿਆ। ਡੇਅਰੀ ਐਕਸਪੋ ਵਗੈਰਾ ਦੀਆਂ ਸਟਾਲਾਂ ਐਤਕੀ ਬਹੁਤ ਜ਼ਿਆਦਾ ਮਹਿੰਗੀਆਂ ਦਿੱਤੀਆਂ ਨੇ ਇਹਨਾਂ ਨੇ, ਸਟੋਰੀਆਂ ਵਗੈਰਾ ਸਾਰਾ ਕੁਛ ਹੀ। ਪ੍ਰਬੰਧ ਵੀ ਸਾਰੇ ਚੰਗੇ ਹੀ ਹੁੰਦੇ ਨੇ PDFA ਮੇਲੇ ਦੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਪ੍ਰਬੰਧਾਂ ਕਣੀਓ ਕੋਈ ਘਾਟ ਨਹੀਂ ਛੱਡਦੇ। ਬਾਕੀ ਆਪਾਂ ਦੇਖਦੇ ਹਾਂ, 7, 8, 9 ਦਾ ਹੈਗਾ ਮੈਨੂੰ ਲੱਗਦਾ ਇਹ। ਦੇਖਦੇ ਹਾਂ ਆਪਾਂ ਇੱਕ ਦਿਨ ਦਾ ਦਿਨ ਪਹਿਲਾਂ ਹੀ ਆਵਾਂਗੇ, ਕਿਉਂਕਿ ਵੀਡੀਓ ਵਗੈਰਾ ਸਾਰੇ ਭਰਾ ਮੇਲੇ ਵਾਲੀਆਂ ਦੀਆਂ ਜ਼ਿਆਦਾ ਵੇਟ ਕਰ ਰਹੇ ਨੇ। ਕਮੈਂਟ ਸਾਰੇ PDFA ਮੇਲੇ ਤੇ ਆ ਰਹੇ ਨੇ ਬਈ ਜਾ ਰਹੇ ਹੋ, ਕੋਈ ਜਾਨਵਰ ਲੈ ਕੇ ਜਾ ਰਹੇ ਹੋ, ਕੀ ਕਿਵੇਂ, ਸਾਰਾ ਕੁਝ ਆਪਾਂ ਇੱਕ ਅੱਧਾ ਦਿਨ ਪਹਿਲਾਂ ਜਾ ਕੇ ਦੇਖਦੇ ਆਂਗੇ ਕੀ ਬਣਦਾ ਗਾ। ਤੇ ਲਾਈਕ ਜ਼ਰੂਰ ਕਰ ਦਿਆ ਕਰੋ ਸਾਰੇ ਭਰਾ ਵੀਡੀਓ ਨੂੰ। ਤੇ ਆਪਣੀ 3-4 ਕੁ ਮਿੰਟਾਂ ਦੀ ਵੀਡੀਓ ਹੁੰਦੀ ਆ ਹੀ। ਬਾਕੀ ਫਾਰਮਾਂ ਦੀ ਵੀਡੀਓ ਬਹੁਤ ਜਲਦੀ ਬਈ ਬਣਾਇਆ ਕਰਾਂਗੇ ਆਪਾਂ। ਮੈਸੇਜ ਛੇ ਸੱਤ ਭਰਾਵਾਂ ਦੇ ਆਏ ਪਏ ਨੇ ਜਿਨ੍ਹਾਂ ਦੇ ਬਹੁਤ ਸੋਹਣੇ ਫਾਰਮ ਨੇਗੇ, ਤੇ ਉਹਨਾਂ ਦੀ ਵੀਡੀਓ ਬਣਾਉਣੀ ਹੈਗੀ। ਬਸ ਕੰਮਾਂ ਕਾਰਾਂ 'ਚ ਥੋੜ੍ਹੇ ਜਿਹੇ ਜ਼ਿਆਦਾ ਉਲਝੇ ਹੋਏ ਆਂਗੇ, ਟਾਈਮ ਘੱਟ ਲੱਗਦਾ। ਆ ਵੀ ਬਸ ਮੈਂ ਹੁਣੀ ਨਵ੍ਹਾ ਨਵੂ ਕੇ ਹਟਿਆ ਸੀਗਾ, ਹੁਣੀ ਖੁੱਲੀਆਂ ਖਾਲੀਆਂ ਛੱਡ ਕੇ ਨਾ ਮੇਰੇ ਹੁਣ ਦਿਮਾਗ 'ਚ ਆ ਗਈ ਗੱਲ, ਮੈਂ ਕਿਹਾ ਇੱਕ ਵੀਡੀਓ ਬਣਾ ਦਈਏ 2-4 ਮਿੰਟਾਂ ਦੀ, ਕੁਛ ਨਾ ਕੁਛ ਪਾਈ ਚੱਲੀਏ ਨਾ, ਸਾਰੇ ਭਰਾ ਐਕਟਿਵ ਰਹਿੰਦੇ ਨੇਗੇ ਤੇ ਬਾਈਆਂ ਨੂੰ ਅਪਡੇਟ ਮਿਲਦਾ ਰਹੇ, ਫਿਰ ਵਧੀਆ ਗੱਲ ਹੈਗੀ। ਬਾਕੀ ਰੀਲਾਂ ਤੇ ਜ਼ੋਰ ਹੈ, ਰੀਲਾਂ ਜ਼ਰੂਰ ਮੈਂ ਵੱਧ ਪਾਉਣਾ ਹੁੰਦਾ, ਰੀਲਾਂ ਵਾਲੀ ਧੁੱਕੀ ਕੱਢ ਕੇ ਰੱਖਾਂਗੇ ਮੇਲੇ ਦੇ ਵਿੱਚ ਵੀ। ਤੇ ਐਤਕੀ ਤਾਂ ਆਪਾਂ ਮੇਲੇ ਦੇ ਵਿੱਚ ਵੱਡੇ ਵਲੌਗ ਵੀ ਬਹੁਤ ਪਾਉਣੇ ਨੇਗੇ, ਛੋਟੀਆਂ ਰੀਲਾਂ ਨਹੀਂ, ਇਕੱਲੇ ਵੱਡੇ ਵਲੌਗ ਵੀ ਬਹੁਤ ਪਾਵਾਂਗੇ। ਆਹ ਆਪਾਂ ਇੱਥੋਂ ਥੰਬਨੇਲ ਲਾ ਦਾਂਗੇ YouTube ਤੇ, ਤੁਸੀਂ ਦੇਖ ਲਿਓ। ਇਹ ਵੀਡੀਓ ਫੋਟੋ ਹੋਊਗੀ ਸਾਰੇ ਨਾਲੋਂ ਥੰਬਨੇਲ ਤੇ ਪਹਿਲਾਂ, ਜੇ ਸਹੀ ਲੱਗੀ, ਜੇ ਹੋਰ ਕੋਈ ਸਹੀ ਲੱਗੀ ਤਾਂ ਉਹ ਪਾ ਦਾਂਗੇ ਆਪਾਂ। ਬਾਕੀ ਧੰਨਵਾਦ ਹੈ ਬਾਈ ਇੱਥੇ ਤੱਕ ਵੀਡੀਓ ਦੇਖਣ ਵਾਸਤੇ। ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਚੰਗਾ ਜੀ, ਬਾਏ ਬਾਏ।